ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ। ਤੁਹਾਨੂੰ ਕੁਦਰਤੀ ਚੀਜ਼ ਦਿਖਾਉਣਾ। ਸਵੇਰ ਦਾ ਵੇਲਾ ਤੇ ਵੇਖੋ ਕਿੱਦਾਂ ਚਿੜੀਆਂ ਚਹਿਕਣ ਡਈਆਂ। ਦੋ ਮਿੰਟ ਮੈਨੂੰ ਚੁੱਪ ਰਹਿਣ ਦਿਓ, ਵੀਡੀਓ ਸੁਣਿਓ। ਕਿੰਨੀ ਵਧੀਆ ਸਵੇਰ ਦੀ ਸੈ ਚੜ੍ਹੀ ਹੈ ਨਾ, ਦਿਨ ਚੜ੍ਹਿਆ, ਚਿੜੀਆਂ ਚਹਿਕਣ ਡਈਆਂ, ਪਹਾੜਾਂ ਦਾ ਏਰੀਆ, ਧੂੰਏਂ ਨਿਕਲਦੇ ਘਰਾਂ ਚੋਂ। ਕੁਦਰਤ ਨੇ ਕਿੰਨੀ ਵਧੀਆ ਕਾਇਨਾਤ ਬਣਾਈ ਹੈ। ਸਾਰੇ ਬੰਨੇ ਚਿੜੀਆਂ ਚਹਿਕਣ ਡਈਆਂ। ਇੱਥੇ ਇੱਕ ਘੁੱਗੀ, ਉਹ ਵੇਖੋ ਉੱਤੇ ਵੀ ਪੰਛੀ ਬੈਠੇ ਆ। ਸਾਰਾ ਪਹਾੜੀ ਏਰੀਆ ਵਾ। ਆ ਪਤਾ ਨਹੀਂ ਕਿਹੜਾ ਜਾਨਵਰ ਬੋਲਣ ਡਿਆ। ਸਾਰੇ ਜਨ ਜਿੱਦਾਂ ਜੰਗਲੀ ਏਰੀਆ, ਸਾਰੇ ਜਾਨਵਰ ਬੋਲਦੇ ਆ। ਵੀਡੀਓ ਤਾਂ ਬਣਾਉਣ ਡਿਆ ਵੀ ਜਿਹੜੇ ਆਪਣੇ ਇੰਡੀਆ ਕਈ ਪੰਛੀ ਖਤਮ ਹੋ ਗਏ ਹਨ, ਇੱਥੇ ਹਜੇ ਆਵਾਜ਼ਾਂ ਆਉਂਦੀਆਂ ਚਿੜੀਆਂ ਦੀਆਂ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈਆਂ ਵਿਚਾਰ, ਕਰਮੀ ਆਵੇ ਕਪੜਾ ਨਦਰੀ ਮੁਖ ਦਵਾਰ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਨਾਲ ਨਾਲ ਤੁਰੀ ਜਾਣ ਡਿਆ, ਨਾਲ ਨਾਲ ਮਹਿਸੂਸ ਕਰਿਓ ਕਿ ਬਾਹਰਲੇ ਦੇਸ਼ਾਂ ਵਿੱਚ ਵੇਖ ਲਓ ਵੀ ਅਜੇ ਵੀ ਜਾਨਵਰ ਪੂਰੇ ਹੈਗੇ ਆ, ਨਹੀਂ ਤੇ ਕਹਿੰਦੇ ਵੀ ਟੈਲੀਫੋਨ ਦੀਆਂ ਰੇਂਜਾਂ ਨਾਲ ਖਤਮ ਹੋ ਗਏ ਆ। ਮੈਂ ਤੁਹਾਨੂੰ ਵਿਊ ਦਿਖਾਉਣਾ ਵਧੀਆ ਘੈਂਟ ਘੈਂਟ। ਆ ਵੀ ਕੋਈ ਜਾਨਵਰ ਬੋਲਣ ਡਿਆ। ਸਾਡੇ ਪਿੰਡ ਦੀਆਂ ਗਲੀਆਂ ਦੇਖ ਲਓ। ਆਹ ਆਹ ਵਿਊ ਸੀ ਜਿੱਥੇ ਲੋਕੀ ਬਹਿੰਦੇ ਆ, ਸਿਗਰਟਾਂ ਬੱਤੀਆਂ ਪੀਂਦੇ ਆ ਜਾਂ ਸ਼ਾਮਾਂ ਨੂੰ ਲੋਕ ਘੁੰਮਦੇ ਫਿਰਦੇ ਆ। ਆਹ ਵੇਖੋ, ਜਾਨਵਰਾਂ ਦੀਆਂ ਆਵਾਜ਼ਾਂ ਸੁਣਦੀਆਂ ਨਾ। ਵੇਖੋ ਪੁਰਾਣੀਆਂ ਚੀਜ਼ਾਂ ਵੇਚਣ ਨੂੰ ਲਾਈਆਂ।
ਪੁਰਾਣੇ ਪੁਰਾਣੇ ਰੁੱਖ ਸਾਂਭ ਕੇ ਰੱਖੇ। ਪੁਰਾਣੇ ਜ਼ਮਾਨੇ ਦੀਆਂ ਪੋਸਟਾਂ ਚੈੱਕ ਕਰਿਓ। ਘਰ ਉੱਜੜ ਬਰਬਾਦ ਹੋ ਗਏ, ਪਰ ਪੋਸਟਾਂ ਵੇਖ ਲਓ ਇਹਨਾਂ ਦੀਆਂ। ਆਹ ਘੁੱਗੀ ਜੀ ਤੇ ਪਤਾ ਨਹੀਂ ਕਾਹਦੀ ਆਵਾਜ਼ ਬੜੀ ਵਧੀਆ ਲੱਗਦੀ। ਪਿੰਡ ਦਾ ਬੱਸ ਅੱਡਾ ਵੇਖ ਲਿਓ ਸਾਡੇ ਦਾ, ਇੱਧਰ ਨੂੰ ਬੱਸ ਆਉਂਦੀ। ਆਹ ਵਿਊ ਵੀ ਬੜਾ ਘੈਂਟ ਲੱਗਦਾ। ਉਹ ਜਿਹੜਾ ਉੱਤੇ ਧੂੰਆਂ ਨਿਕਲ ਡਿਆ ਵੀ ਠੰਡ ਆ ਨਾ, ਅੰਦਰ ਲੱਕੜਾਂ ਬਾਲੀਆਂ। ਚਿੜੀਆਂ ਦੀਆਂ ਚਹਿਕਾਂ ਸੁਣਿਓ ਹੁਣ ਤੁਸੀਂ। ਜੰਗਲ ਆ, ਸਾਰੇ ਜਾਨਵਰ ਵੇਖੋ ਬੋਲਣ ਡੇ। ਆਹ ਦੇਖਿਓ ਸਵੇਰ ਦੀਆਂ ਚਿੜੀਆਂ ਦੀਆਂ ਚਹਿਕਾਂ। ਆਹ ਪਿੰਡ ਦਾ ਇਤਿਹਾਸ ਸਾਡੇ ਦਾ। ਆਹ ਵੇਖੋ ਕਿੱਦਾਂ ਚਿੜੀਆਂ ਚਹਿਕਣ ਡੀਆਂ। ਆਹ ਬੇਕਰੀ ਪਿੰਡ ਸਾਡੇ ਦੀ। ਕੂੜੇ ਵਾਲੇ ਢੋਲ ਬਾਹਰ ਕੱਢੇ ਆ ਜਿਹੜੇ ਉਹਨਾਂ ਖਾਣੇ ਆ ਦੂਜਿਆਂ ਨੇ, ਸਰਕਾਰੀ ਦਫ਼ਤਰ ਵਾਲਿਆਂ ਨੇ। ਆਹ ਬੇਕਰੀ ਸੀ ਪਿੰਡ ਦੀ। ਛੋਟੇ ਪੱਥਰਾਂ ਦਾ ਬਣਿਆ ਸਟਰਾਸਾ, ਗਲੀ ਜਾਂਦੇ ਨੂੰ। ਇੱਕ ਚੀਜ਼ ਨੋਟ ਕਰਿਓ, ਵੇਖਿਓ ਵੀ ਉਹ ਭਾਵੇਂ ਗਲੀ ਛੋਟੀ, ਸਟਾਪ ਜ਼ਰੂਰ ਲਿਖਿਆ ਵੀ ਅੱਗੇ ਵੱਡਾ ਰੋਡ ਹੁੰਦਾ। ਸਵੇਰੇ ਸਵੇਰੇ ਉੱਠ ਕੇ ਆ ਗਿਆ ਮੁੰਡੇ ਨੂੰ ਛੱਡਣ, ਨਹਾਤਾ ਨੀਗਾ। ਤੇ ਅੰਮ੍ਰਿਤ ਵੇਲਾ ਬਹੁਤ ਵਧੀਆ ਲੱਗਣ ਡਿਆ। ਹੂੰ। ਦਿਨ ਚੜ੍ਹਿਆ, ਕਿੱਦਾਂ ਚਿੜੀਆਂ ਚਹਿਕਣ ਡੀਆਂ, ਵਧੀਆ ਲੱਗਦਾ। ਪੁਰਾਣੇ ਪੁਰਾਣੇ ਪਿੰਡਾਂ ਦੇ ਘਰ ਆ। ਕਦੇ ਬਟਾਲੇ ਵਾਲੇ ਪਿੰਡ ਨੂੰ ਆਪਣਾ ਪਿੰਡ ਕਹਿੰਦੇ ਸੀਗੇ, ਹੁਣ ਇਹਨਾਂ ਨੂੰ ਹੀ ਆਪਣਾ ਸਾਰਾ ਕੁਝ ਮੰਨਣਾ ਪੈਣਾ। ਆਪਾਂ ਮੇਨ ਰੋਡ 'ਤੇ ਆ ਗਿਆ ਘੁੰਮ ਕੇ। ਆਹ ਨਹਿਰ ਸਾਡੇ ਪਿੰਡ ਦੀ। ਮੇਰੇ ਪਿੰਡ ਦੀ ਨਹਿਰ ਨੂੰ ਸੁਨੇਹਾ ਦੇ ਦਿਓ, ਨਹੀਂ ਮੈਂ ਕੁੱਜੇ ਵਿੱਚ ਆਊਂਗਾ ਸਵਾਹ ਬਣ ਕੇ। ਚੰਗਾ ਭਾਈ ਜੀ, ਜੀਂਦੇ ਵਸਦੇ ਰਹੋ। ਫੇਰ ਕਿਸੇ ਦਿਨ ਕੋਈ ਨਵਾਂ ਵਿਊ ਦਿਖਾ ਲਾਂਗੇ। ਅੱਜ ਤਾਂ ਪਿੰਡ 'ਚ ਘੁੰਮਣ ਡੇ, ਕਿਤੇ ਦੂਰ ਜਾਵਾਂਗੇ ਫੇਰ ਦਿਖਾ ਲਾਂਗੇ।